ਹੈਲੋ ਦੋਸਤੋ, welcome my YouTube channel. ਅੱਜ ਅਸੀਂ T V S Jupiter new model B S six ਦੀ ਬੈਲਟ ਦੇ ਵਿੱਚ ਪ੍ਰੋਬਲਮ ਹੈ, ਉਹ ਅਸੀਂ ਖੋਲ੍ਹੀ ਹੈ ਅਤੇ ਤੁਹਾਨੂੰ ਕਿਸ ਤਰ੍ਹਾਂ ਨਵੀਂ ਪਾਣੀ ਇਹਦੇ ਵਿੱਚ, ਕਿਸ ਤਰ੍ਹਾਂ ਰੂਲੇ ਚੇਂਜ ਕਰਨੇ ਆ, ਇਹ ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦੇਵਾਂਗੇ। ਤਾਂ ਵੀਡੀਓ ਦੇ ਵਿੱਚ ਅੰਤ ਤੱਕ ਜੁੜੇ ਰਹਿਣਾ। ਤੋ ਇਹ ਸਾਰਾ ਸਮਾਨ ਇਹਦਾ ਕਲੀਨ ਕਰ ਲਿਆ। ਤੋ ਇਹ ਇਹਦੀ ਪਲੇਟ ਜਿਹੜੀ ਹੈ ਇਹ ਟੁੱਟ ਗਈ ਹੈ ਰੂਲੇ ਟੁੱਟਣ ਕਰਕੇ, ਇਹ ਕੱਟ ਲੱਗ ਗਿਆ ਇਹਦੇ ਵਿੱਚੋਂ। ਤੋ ਇਹ ਓਰੀਜਨਲ ਇਹਦੇ ਵਿੱਚ ਪਾਵਾਂਗੇ ਲਿਆ ਕੇ। ਇਹ ਦੋ ਕੱਟ ਇਹਦੇ ਵਿੱਚ ਲੱਗ ਗਏ ਆ। ਤਾਂ ਜਦੋਂ ਅਸੀਂ ਇਹਦੀ ਰੇਸ ਦਿੰਦੇ ਸੀ ਤਾਂ ਗੱਡੀ ਵਾਈਬ੍ਰੇਸ਼ਨ ਬਹੁਤ ਜ਼ਿਆਦਾ ਕਰਦੀ ਸੀ। ਤੋ ਇਹ ਰੂਲਿਆਂ ਦਾ ਤੁਸੀਂ ਹਾਲ ਦੇਖ ਸਕਦੇ ਹੋ, ਪਲਾਸਟਿਕ ਇੱਕ ਸਾਈਡ 'ਤੇ, ਲੋਹਾ ਇੱਕ ਸਾਈਡ 'ਤੇ ਹੋ ਗਿਆ। ਤੋ ਇਹ ਸਾਰੇ ਰੂਲੇ ਇਹਦੇ ਵਿੱਚ ਕੱਟ ਲੱਗਣ ਕਰਕੇ ਪਲੇਟ ਖਤਮ ਹੋ ਚੁੱਕੀ ਆ। ਤੋ ਅੱਜ ਅਸੀਂ ਇਹਨੂੰ ਚੇਂਜ ਕਰਕੇ ਤੁਹਾਨੂੰ ਦਿਖਾਵਾਂਗੇ। ਤੇ ਇਹ ਸਾਰਾ ਸਮਾਨ ਬਾਕੀ ਅਸੀਂ ਸਾਰਾ ਕਲੀਨ ਕਰ ਲਿਆ। ਤਾਂ ਹੁਣ ਅਸੀਂ ਇਹਨੂੰ ਇਹਦੇ ਵਿੱਚ ਪਲੇਟ ਨੂੰ ਨਵਾਂ ਓਰੀਜਨਲ ਟੀ ਵੀ ਐਸ ਦਾ ਔਰ ਬੈਂਡੋ ਦੀ ਇਹਦੇ ਵਿੱਚ ਬੈਲਟ ਲੱਗੀ ਦੀ ਆ, ਤਾਂ ਬੈਂਡੋ ਦੇ ਹੀ ਇਹਦੇ ਵਿੱਚ ਰੂਲੇ ਪਾਵਾਂਗੇ। ਤਾਂ ਅੰਦਰ ਇਹਦੇ ਵਿੱਚ ਬਹੁਤ ਜ਼ਿਆਦਾ ਕਚਰਾ ਸੀ, ਤਾਂ ਅਸੀਂ ਸਾਰਾ ਕਲੀਨ ਕਰ ਲਿਆ। ਪਹਿਲਾਂ ਕੱਪੜਾ ਲਗਾਇਆ, ਫਿਰ ਬੁਰਸ਼ ਨਾਲ, ਔਰ ਉਸ ਤੋਂ ਬਾਅਦ ਅਸੀਂ ਹਵਾ ਲਗਾਈ ਆ। ਤਾਂ ਜਿੰਨਾ ਵਧੀਆ ਵਿੱਚ ਕਲੀਨ ਹੋਏਗਾ, ਉਨੀ ਹੀ ਸਾਡੀ ਗੱਡੀ ਦੀ ਆਵਾਜ਼ ਵਧੀਆ ਬਣੇਗੀ। ਤਾਂ ਹੁਣ ਤੁਹਾਨੂੰ ਨਵਾਂ ਦਿਖਾ ਦਿੰਦੇ ਹਾਂ। ਟੀ ਵੀ ਐਸ ਦਾ ਪਲੇਟ ਲੈ ਲਈ ਅਸੀਂ, ਓਰੀਜਨਲ ਪਾਰਟ ਜੈਨੂਅਨ। ਤੋ ਇਹ ਅਸੀਂ ਇਹਦੇ ਵਿੱਚ ਪਾਵਾਂਗੇ ਔਰ ਇਹਦੇ ਵਿੱਚ ਬੈਂਡੋ ਦੇ ਰੂਲੇ ਲੈ ਲਏ ਆ, ਇਹ ਦੇਖ ਸਕਦੇ ਤੁਸੀਂ। ਇਹਦੇ ਵਿੱਚ ਬੈਲਟ ਵੀ ਇਹੀ ਕੰਪਨੀ ਦੀ ਆ। ਤੋ ਇਹ ਦੋਵੇਂ ਚੀਜ਼ਾਂ ਅਸੀਂ ਹੁਣ ਤੁਹਾਡੇ ਸਾਹਮਣੇ ਫਿਟਿੰਗ ਕਰਾਂਗੇ। ਤੋ ਇਹਦੇ ਵਿੱਚ ਜਦੋਂ ਅਸੀਂ ਲਗਾਉਣੇ ਆ ਰੂਲੇ, ਉਹ ਪਲੇਟ ਨੂੰ ਚੈੱਕ ਕਰ ਲੈਣਾ ਇਹਦੇ ਵਿੱਚ ਬੁਰਸ਼ ਲਾ ਕੇ। ਤੋ ਇਹ ਸਾਡੀ ਸ਼ਾਫਟ ਆ, ਬਿਲਕੁਲ ਸਹੀ ਚੱਲ ਰਹੀ ਹੈ, ਟਾਇਰ ਘੁੰਮ ਰਿਹਾ ਇਹਦੇ ਨਾਲ, ਕਿਤੇ ਵੀ ਇਹਨੂੰ ਕੱਟ ਨਹੀਂ ਲੱਗੇਦਾ ਔਰ ਇਹ ਅਗਲੀ ਕਰੈਂਕ ਨੂੰ ਵੀ ਕਿਤੇ ਵੀ ਕੋਈ ਕੱਟ ਨਹੀਂ ਲੱਗੇਦਾ। ਤਾਂ ਹੁਣ ਅਸੀਂ ਪੈਕਿੰਗ ਨੂੰ ਖੋਲ੍ਹਾਂਗੇ ਤਾਂ ਇਹਦੇ ਵਿੱਚ ਕੱਢਾਂਗੇ ਪਲੇਟ ਨੂੰ। ਤਾਂ ਪਲੇਟ ਬਿਲਕੁਲ ਨਵੀਂ ਸਮੂਥ, ਔਰ ਇਹਦੇ ਵਿੱਚ ਬਰਸ਼ ਲਾ ਕੇ ਅਸੀਂ ਚੈੱਕ ਕਰ ਲਿਆ, ਬਰਸ਼ ਬਿਲਕੁਲ ਸਹੀ ਹੈ। ਤੇ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਗਰੀਸ ਲਾ ਕੇ ਅਸੀਂ ਇਹ ਲਾਣੇ ਰੂਲੇ, ਇੱਦਾਂ ਨਹੀਂ ਰੱਖ ਦੇਣੇ ਵਿੱਚ। ਇਹਦੇ ਨਾਲ ਕੀ ਹੁੰਦਾ ਕਿ ਜੇ ਇੱਦਾਂ ਰੱਖ ਦੇਵਾਂਗੇ ਤਾਂ ਫਿਰ ਗੱਡੀ ਵਾਈਬ੍ਰੇਸ਼ਨ ਕਰਦੀ ਹੈ। ਥੋੜ੍ਹੀ ਥੋੜ੍ਹੀ ਗਰੀਸ ਲਾਉਣੀ ਅਸੀਂ। ਤਾਂ ਸਾਰਿਆਂ ਨੂੰ ਅਸੀਂ ਛੇ ਤੇ ਛੇ ਰੂਲਿਆਂ ਨੂੰ ਗਰੀਸ ਲਗਾ ਕੇ ਅਸੀਂ ਇਹਦੇ ਵਿੱਚ ਲਗਾ ਦਿੰਦੇ ਹਾਂ। ਜਦੋਂ ਅਸੀਂ ਇਹਨਾਂ ਨੂੰ ਲਗਾਉਣਾ ਤਾਂ ਇਹ ਗੱਲ ਦਾ ਬਿਲਕੁਲ ਧਿਆਨ ਰੱਖਣਾ ਕਿ ਜਿੰਨੇ ਵੀ ਇਹਦੇ ਵਿੱਚ ਰੂਲੇ ਲਾਣੇ ਆ, ਥੋੜ੍ਹੀ ਥੋੜ੍ਹੀ ਗਰੀਸ ਲਗਾ ਕੇ ਲਾਣੇ ਆ ਔਰ ਸਾਡੇ ਹੱਥਾਂ ਦੇ ਵਿੱਚ ਕਚਰਾ ਨਾ ਲੱਗੇ ਦਾ ਹੋਵੇ, ਕਿਉਂਕਿ ਜੇ ਮਿੱਟੀ ਲੱਗੀ ਰਹੇਗੀ ਫਿਰ ਇਹਨੂੰ ਕੱਟ ਕਰ ਦੇਵੇਗੀ। ਤਾਂ ਸਾਡੇ ਹੱਥ ਵੀ ਬਿਲਕੁਲ ਸਾਫ਼ ਹੋਣੇ ਚਾਹੀਦੇ ਆ। ਤਾਂ ਹੁਣ ਅਸੀਂ ਇਹਦੇ ਵਿੱਚ ਪਲੇਟ ਲਗਾਵਾਂਗੇ। ਤਾਂ ਪਲੇਟ ਸਾਡੀ ਬਿਲਕੁਲ ਸਹੀ, ਅਤੇ ਪਲੇਟ ਦੇ ਵਿੱਚ ਜਿਹੜੇ ਤਿੰਨ ਪਲਾਸਟਿਕ ਦੇ ਕਵਰ ਹੋਣਗੇ, ਉਹ ਅਸੀਂ ਇਹਦੇ ਵਿੱਚ ਸੈਟਿੰਗ ਕਰਕੇ ਲਗਾਉਣੇ ਆ। ਤਾਂ ਇਹ ਤਿੰਨ ਪੀਸ ਇਹਦੇ ਵਿੱਚ ਬਿਲਕੁਲ ਬਰਾਬਰ ਸੈੱਟ ਕਰਕੇ ਅਸੀਂ ਲਗਾ ਦਿੰਦੇ ਹਾਂ। ਜਦੋਂ ਇਹ ਬੈਲਟ ਚੱਲਦੀ ਹੈ ਤਾਂ ਗੱਡੀ ਫਿਰ ਇਹ ਰੂਲੇ ਪਲੇਟ ਨਾਲ ਲੱਗਦੇ ਆ, ਤਾਂ ਫਿਰ ਟਾਈਟ ਹੋ ਜਾਂਦੀ ਹੈ, ਅਤੇ ਟਾਈਟ ਹੋਣ ਤੋਂ ਬਾਅਦ ਸਾਡੀ ਗੱਡੀ ਦਾ ਟਾਇਰ ਘੁੰਮਦਾ। ਤੋ ਇਹ ਸਾਰੇ ਦੇ ਸਾਰੇ ਅਸੀਂ ਇਹਦੇ ਵਿੱਚ ਸੈੱਟ ਕਰਕੇ ਤਾਂ ਇਹਨੂੰ ਇਹਦੇ ਨਾਲ ਲਗਾ ਦਿੰਦੇ ਹਾਂ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਲਾਉਣਾ ਬਰਸ਼ ਲੰਬਾ ਵਾਲਾ, ਜੋ ਕਿ ਇਹਨੂੰ ਪਲੇਅ ਕਰਦਾ। ਤੋ ਇੱਥੇ ਅਸੀਂ ਇਹ ਨਾਲ ਲਾਣੇ ਆ। ਕਰੈਂਕ ਸ਼ਾਫਟ ਹੈ ਇੱਧਰ, ਤੋਂ ਕਰੈਂਕ ਦੀ ਪਿੰਨ ਇੱਧਰ ਆਈ ਦੀ ਆ। ਉਸ ਤੋਂ ਪਹਿਲਾਂ ਅਸੀਂ ਸਲਫ ਨੂੰ ਥੋੜ੍ਹੀ ਜਿਹੀ ਗਰੀਸ ਲਗਾ ਲੈਣੀ ਹੈ, ਕਿਉਂਕਿ ਸਲਫ ਲਗਾਉਣ ਵੇਲੇ ਆਵਾਜ਼ ਕਰੇਗਾ ਤਾਂ ਜੀ। ਤੋ ਇਹ ਵੇਲੇ ਗੱਡੀ ਇੱਧਰੋਂ ਖੁੱਲ੍ਹੀ ਦੀ ਹੈ, ਅਤੇ ਸਲਫ ਦੇ ਬੈਂਡੈਕਸ ਨੂੰ ਅਸੀਂ ਥੋੜ੍ਹੀ ਜਿਹੀ ਗਰੀਸ ਲਗਾ ਲੈਣੀ ਹੈ। ਤਾਂ ਬੁਰਸ਼ ਨੂੰ ਵੀ ਅਸੀਂ ਗਰੀਸ ਲਗਾ ਲਈ ਹੈ। ਤਾਂ ਹੁਣ ਇਹਦੇ ਵਿੱਚ ਅਸੀਂ ਲਗਾ ਕੇ ਤਾਂ ਇਹਦੇ ਵਿੱਚ ਫਿੱਟ ਕਰ ਦੇਣਾ। ਅਤੇ ਇਹਦੇ ਵਿੱਚ ਫਿੱਟ ਕਰਕੇ ਅਤੇ ਇਹਨੂੰ ਥੋੜ੍ਹਾ ਜਿਹਾ ਘੁਮਾ ਕੇ ਚੈੱਕ ਕਰ ਲੈਣਾ ਕਿ ਸਾਡਾ ਇਹ ਸਹੀ ਫਿਟਿੰਗ ਕਰਕੇ ਘੁੰਮ ਰਿਹਾ। ਜੇ ਤਾਂ ਕੋਈ ਵਾਈਬ੍ਰੇਸ਼ਨ ਦੀ ਜਾਂ ਕੰਪਲੇਨ ਹੈਗੀ ਤਾਂ ਇਹਨੂੰ ਬਾਹਰ ਕੱਢ ਕੇ ਬਰਸ਼ ਨੂੰ ਦੁਬਾਰਾ ਚੈੱਕ ਕਰ ਲੈਣਾ, ਔਰ ਕਈ ਵਾਰੀ ਇਹਦਾ ਸਾਈਡ ਪਲਟ ਕੇ ਵੀ ਇਹਨੂੰ ਸੈੱਟ ਕਰ ਲੈਣਾ। ਅਤੇ ਉਸ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਲਗਾਵਾਂਗੇ ਬੈਲਟ। ਬੈਲਟ ਅਸੀਂ ਰੱਖ ਦੇਣੀ ਹੈ, ਤਾਂ ਬੈਲਟ ਦੇ ਨਾਲ ਹੀ ਅਸੀਂ ਇਹਦੇ ਉੱਪਰ ਲਗਾਵਾਂਗੇ ਗਰਾਰੀ। ਗਰਾਰੀ ਦੇ ਨਾਲ ਹੀ ਪੱਖਾ ਲੱਗੇ ਦਾ ਹੁੰਦਾ, ਤਾਂ ਗਰਾਰੀ ਦੇ ਨਾਲ ਹੀ ਅਸੀਂ ਇੱਕ ਬਾਸਲ ਨੂੰ ਲਗਾਉਣਾ। ਬਾਸਲ ਤੋਂ ਬਾਅਦ ਫਿਰ ਇੱਕ ਇਹਦੇ ਵਿੱਚ ਬੁਰਸ਼ ਸਪੈਸ਼ਲ ਦਿੱਤੇ ਦਾ ਕੰਪਨੀ ਨੇ, ਉਹ ਬੁਰਸ਼ ਲਾਉਣ ਤੋਂ ਬਾਅਦ ਫਿਰ ਅਸੀਂ ਇਹਦੇ ਵਿੱਚ ਨਟ ਲਾਉਣਾ, ਜਿਹੜਾ ਸਾਡਾ ਤੀਹ ਨੰਬਰ ਗੋਟੀ ਨਾਲ ਖੋਲ੍ਹਿਆ ਸੀ, ਤੀਹ ਨੰਬਰ ਗੋਟੀ ਨਾਲ ਹੀ ਉਹ ਟਾਈਟ ਹੋਵੇਗਾ। ਇਹ ਬੁਰਸ਼ ਲਾਉਣਾ ਇਹਦੇ ਨਾਲ। ਇਹਦੇ ਨਾਲ ਹੀ ਸਾਡੀ ਗਰਾਰੀ ਦੀ ਜਿਹੜੀ ਲੈਂਥ ਹੈ ਕਿੱਕ ਦੀ, ਉਹ ਸੈਟਿੰਗ ਬਣਦੀ ਹੈ। ਇਸ ਕਰਕੇ ਕੰਪਨੀ ਨੇ ਇਹਨੂੰ ਬੁਰਸ਼ ਦਿੱਤੇ ਦਾ। ਉਸ ਤੋਂ ਬਾਅਦ ਜਿਹੜੀ ਤੁਹਾਨੂੰ ਖਾਸ ਗੱਲ ਦੱਸਣ ਵਾਲੀ ਹੈ ਕਿ ਸਾਰੀਆਂ ਗੱਡੀਆਂ ਦੇ ਵਿੱਚ ਨਟ ਸਿੱਧੀ ਚੂੜੀ ਹੁੰਦੇ ਆ, ਇੱਕ ਟੀ ਵੀ ਐਸ ਜੂਪੀਟਰ ਦੇ ਵਿੱਚ ਹੀ ਇਹ ਉਲਟੀ ਸਾਈਡ ਨਟ ਖੁੱਲ੍ਹਦਾ ਔਰ ਉਲਟੀ ਸਾਈਡ ਹੀ ਇਹ ਲੱਗਦਾ। ਤੋ ਇਹਦੇ ਵਿੱਚ ਅਸੀਂ ਉਲਟੀ ਸਾਈਡ ਨਟ ਨੂੰ ਟਾਈਟ ਕਰਨਾ, ਜਦੋਂ ਖੋਲ੍ਹਣਾ ਤਾਂ ਉਲਟੀ ਸਾਈਡ ਹੀ ਇਹਨੂੰ ਖੋਲ੍ਹਣਾ। ਇਹਦੇ ਵਿੱਚ ਖਾਸ ਧਿਆਨ ਰੱਖਣ ਵਾਲੀ ਗੱਲ ਆ, ਕਈ ਵਾਰੀ ਅਸੀਂ ਦੂਸਰੀ ਤਰਫ ਨਟ ਖੋਲ੍ਹਾਂਗੇ ਤਾਂ ਇਹ ਗਰਾਰੀ ਦੇ ਦੰਦੇ ਟੁੱਟ ਜਾਂਦੇ ਆ। ਤਾਂ ਮੇਨ ਮਕਸਦ ਵੀਡੀਓ ਬਣਾਉਣ ਦੇ ਵਿੱਚ ਤੁਹਾਨੂੰ ਇਹੀ ਦਿਖਾਉਣਾ ਕਿ ਇਹ ਉਲਟੀ ਸਾਈਡ ਨਟ ਹੁੰਦਾ, ਔਰ ਜਦੋਂ ਅਸੀਂ ਅਸੀਂ ਇਹਨੂੰ ਲਗਾਉਣਾ ਤਾਂ ਸਾਡੇ ਕੋਲ ਪ੍ਰੋਪਰ ਇਹ ਗਰਾਰੀ ਦਾ ਟੂਲ ਹੋਣਾ ਚਾਹੀਦਾ, ਤਾਂ ਕਿ ਅਸੀਂ ਨਟ ਨੂੰ ਸਹੀ ਤਰੀਕੇ ਨਾਲ ਟਾਈਟ ਵੀ ਕਰ ਸਕੀਏ ਔਰ ਸਹੀ ਤਰੀਕੇ ਨਾਲ ਇਹਨੂੰ ਖੋਲ੍ਹ ਸਕੀਏ। ਤਾਂ ਇਹਦੇ ਵਿੱਚ ਅਸੀਂ ਨਟ ਨੂੰ ਇੱਥੇ ਟਾਈਟ ਕਰ ਲੈਣਾ।
ਬਰਾਬਰ ਇਹਦੇ ਵਿੱਚ। ਔਰ ਜਦੋਂ ਇਹਨੂੰ ਟਾਈਟ ਕਰਨਾ ਤਾਂ ਗਰਾਰੀ ਦੇ ਦੋਵੇਂ ਨਟ ਜਿਹੜੇ ਅਸੀਂ ਪਕੜੇ ਦੇ ਆ ਗਰਾਰੀ ਨੂੰ, ਉਹਨੂੰ ਵੀ ਅਸੀਂ ਇਹਦੇ ਵਿੱਚ ਟਾਈਟ ਕਰ ਲੈਣਾ, ਤਾਂ ਕਿ ਸਾਡੀ ਇਹ ਜਿਹੜਾ ਪੁੱਲਰ ਹੈ ਇਹ ਗਰਾਰੀ ਦੇ ਵਿੱਚੋਂ ਬਾਹਰ ਨਾ ਨਿਕਲੇ। ਇਹ ਦਸ ਨੰਬਰ ਨਟ ਹੁੰਦਾ ਇਹਦੇ ਥੱਲੇ, ਉਹ ਦਸ ਨੰਬਰ ਨਟ ਨੂੰ ਅਸੀਂ ਟਾਈਟ ਕਰ ਲੈਣਾ। ਤਾਂ ਹੁਣ ਇਹ ਪ੍ਰੋਪਰ ਇਹਨੂੰ ਅਸੀਂ ਟਾਈਟ ਕਰ ਲਿਆ। ਅਤੇ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਇਹਦੀ ਗਰਾਰੀ ਨੂੰ ਚੈੱਕ ਕਰ ਲੈਣਾ ਔਰ ਇਹ ਪੁੱਲਰ ਨੂੰ ਖੋਲ੍ਹ ਲੈਣਾ। ਤਾਂ ਪੁੱਲਰ ਨੂੰ ਜਿਸ ਤਰ੍ਹਾਂ ਅਸੀਂ ਦਸ ਨੰਬਰ ਚਾਬੀ ਨਾਲ ਟਾਈਟ ਕੀਤਾ ਸੀ, ਉਸੇ ਦਸ ਨੰਬਰ ਚਾਬੀ ਨਾਲ ਅਸੀਂ ਇਹਨੂੰ ਖੋਲ੍ਹ ਲੈਣਾ ਅਤੇ ਇਹਨੂੰ ਅਸੀਂ ਬਾਹਰ ਕੱਢ ਲੈਣਾ। ਤਾਂ ਹੁਣ ਤੁਹਾਨੂੰ ਅਗਲੀ ਗਤੀਵਿਧੀ ਦਿਖਾਵਾਂਗੇ। ਇਹਦੇ ਵਿੱਚ ਲਾਵਾਂਗੇ ਲੈਦਰ, ਕਲੱਚ ਲੈਦਰ ਹੈ। ਇਹਨੂੰ ਲਗਾਉਣ ਵੇਲੇ ਪਲੇਟ ਕਈ ਵਾਰੀ ਔਖੀ ਲੱਗਦੀ ਹੈ, ਤਾਂ ਅਸੀਂ ਇਹਨੂੰ ਥੋੜ੍ਹਾ ਜਿਹਾ ਹੱਥ ਨਾਲ ਸਪਰਿੰਗ ਨੂੰ ਨਪਾ ਲੈਣਾ ਅਤੇ ਇਹਦੇ ਵਿੱਚ ਸਾਡੀ ਆਰਾਮ ਨਾਲ ਬੈਲਟ ਲੱਗ ਜਾਏਗੀ। ਅਤੇ ਬੈਲਟ ਨੂੰ ਇੱਥੇ ਅਸੀਂ ਲਗਾ ਕੇ ਤਾਂ ਸੋਫਟ ਦੇ ਉੱਤੇ ਚਾੜ੍ਹ ਦੇਣਾ, ਜਿਹੜੀ ਸੋਫਟ ਸਾਡੀ ਟਾਇਰ ਨੂੰ ਘੁਮਾਉਂਦੀ ਹੈ। ਤਾਂ ਬਸ ਇਸ ਤਰ੍ਹਾਂ ਕਰਕੇ ਇਹਨੂੰ ਘੁਮਾ ਕੇ ਉੱਤੇ ਚਾੜ੍ਹ ਦੇਣਾ, ਸੌਖਾ ਹੀ ਹੈ। ਅਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਇਹ ਫਰਾਈਵਲ ਨੂੰ ਲਗਾ ਦੇਣਾ। ਤਾਂ ਫਰਾਈਵਲ ਦੇ ਨਾਲ ਕੰਪਨੀ ਨੇ ਸਪਰਿੰਗ ਵਾਸਲ ਦਿੱਤੀ ਦੀ ਲਾਉਣ ਨੂੰ। ਇਹ ਸਪਰਿੰਗ ਵਾਸਲ ਹੈ, ਇਹਦੇ ਉੱਪਰ ਨਾਲ ਚਾੜ੍ਹ ਦੇਣੀ ਹੈ। ਔਰ ਇਹ ਸਤਾਰਾਂ ਨੰਬਰ ਨਟ ਟੀ ਵੀ ਐਸ ਇਹਦੇ ਉੱਪਰ ਲਿਖਿਆ, ਇਹ ਬਾਹਰਲੀ ਤਰਫ ਰੱਖ ਲੈਣਾ। ਤਾਂ ਇਹਨੂੰ ਅਸੀਂ ਇੱਥੇ ਟਾਈਟ ਕਰ ਦੇਣਾ। ਸੋ ਟਾਈਟ ਕਰਨ ਵੇਲੇ ਸਾਡੇ ਕੋਲ ਸਤਾਰਾਂ ਨੰਬਰ ਗੋਟੀ ਔਰ ਇੱਕ ਕੈਂਚੀ ਹੋਣੀ ਚਾਹੀਦੀ ਹੈ, ਜਿਹੜੀ ਕਿ ਫਰਾਈਵਲ ਨੂੰ ਪਕੜ ਲੈਂਦੀ ਹੈ। ਤੋ ਇੱਥੇ ਅਸੀਂ ਇਹਨੂੰ ਟਾਈਟ ਕਰਨਾ, ਬਿਲਕੁਲ ਸੌਖਾ ਔਰ ਆਰਾਮ ਨਾਲ ਇਹ ਹੋ ਜਾਂਦਾ। ਤਾਂ ਉਸ ਤੋਂ ਬਾਅਦ ਅਸੀਂ ਇਹਦਾ ਚੈਂਬਰ ਲਗਾ ਦੇਣਾ ਕਿੱਕ ਵਾਲਾ। ਚੈਂਬਰ ਲਗਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਸੱਤ ਨਟ ਖੋਲ੍ਹੇ ਆ, ਉਹ ਸਾਰੇ ਦੇ ਸਾਰੇ ਨਟ ਅਸੀਂ ਇਹਦੇ ਅੱਠ ਨੰਬਰ ਨਾਲ ਲਾ ਦਿੰਦੇ ਹਾਂ। ਸਿਰਫ ਇੱਕ ਨਟ ਦੇ ਵਿੱਚ ਇਹਦੇ ਵਿੱਚ ਬਾਸਲ ਹੁੰਦੀ ਹੈ, ਜਿਹੜਾ ਕਿ ਸਾਡੇ ਏਅਰ ਫਿਲਟਰ ਦੇ ਨਾਲ ਲੱਗਿਆ ਹੁੰਦਾ ਅੱਠ ਨੰਬਰ, ਔਰ ਸਭ ਤੋਂ ਲੰਬਾ ਨਟ ਉਹ ਹੁੰਦਾ। ਅਤੇ ਸਾਰੇ ਅਸੀਂ ਨਟ ਟਾਈਟ ਕਰ ਲੈਣੇ ਆ। ਟਾਈਟ ਕਰਨ ਤੋਂ ਬਾਅਦ ਇਹ ਸਪਰੇ ਨਟ ਬਾਸਲ ਵਾਲਾ ਇਹ ਇੱਥੇ ਲੱਗਣਾ, ਬਾਕੀ ਸਾਰੇ ਸਾਈਡਾਂ 'ਚ ਲੱਗ ਜਾਣਗੇ। ਤਾਂ ਇਸ ਤੋਂ ਬਾਅਦ ਅਸੀਂ ਇਹਨੂੰ ਕਿੱਕ ਲਗਾਵਾਂਗੇ ਔਰ ਸਲਫ ਲਗਾਵਾਂਗੇ ਔਰ ਤੁਹਾਨੂੰ ਟਾਇਰ ਘੁਮਾ ਕੇ ਇਹਦਾ ਚੈੱਕ ਕਰਾਵਾਂਗੇ। ਉਸ ਤੋਂ ਪਹਿਲਾਂ ਸਾਨੂੰ ਇਹ ਅੱਠ ਨੰਬਰ ਗੋਟੀ ਨਾਲ ਸਾਰੇ ਟਾਈਟ ਕਰਨੇ ਹੋਣਗੇ। ਤਾਂ ਅਸੀਂ ਗੋਟੀ ਵੀ ਨਵੀਂ ਇਹਦੇ ਵਿੱਚ ਲਗਾਈ ਹੈ, ਕਿਉਂਕਿ ਨਵੀਂ ਸਕੂਟਰੀ ਹੈ ਬਿਲਕੁਲ, ਔਰ ਪੁਰਾਣੇ ਨਟ ਨਵੇਂ ਨਟ ਹੈ ਇਹਦੇ ਅਤੇ ਨਵੀਂ ਗੋਟੀ। ਜੇ ਪੁਰਾਣੇ ਹੋਣ ਨਟ ਫਿਰ ਦੂਸਰੀ ਗੋਟੀ ਨਾਲ ਵੀ ਅਸੀਂ ਖੋਲ੍ਹ ਸਕਦੇ ਹਾਂ, ਲੇਕਿਨ ਨਵੀਂ ਸਕੂਟਰੀ ਹੈ ਤਾਂ ਨਵੀਂ ਗੋਟੀ ਦਾ ਹੀ ਅਸੀਂ ਇਹਦੇ ਵਿੱਚ ਯੂਜ਼ ਕੀਤਾ। ਤਾਂ ਹੁਣ ਅਸੀਂ ਇਹਦੇ ਵਿੱਚ ਚਾਬੀ ਲਗਾਵਾਂਗੇ ਔਰ ਚਾਬੀ ਲਗਾਉਣ ਤੋਂ ਬਾਅਦ ਤੁਹਾਨੂੰ ਕਿੱਕ ਲਗਾ ਕੇ ਇਹਦੀ ਦਿਖਾ ਦੇਵਾਂਗੇ। ਕਿੱਕ ਬੈਕ ਆਏਗੀ ਸਾਡੀ।
ਬਿਲਕੁਲ ਬੈਕ ਆ ਰਹੀ ਹੈ। ਪਹਿਲਾਂ ਇਹ ਕਿੱਕ ਬੈਕ ਨਹੀਂ ਆਉਂਦੀ ਕਿਉਂਕਿ ਇਹਦੇ ਵਿੱਚ ਗਰੀਸ ਨਹੀਂ ਸੀ। ਤਾਂ ਹੁਣ ਅਸੀਂ ਇਹਦੇ ਵਿੱਚ ਕਿੱਕ ਨਾਲ ਸਟਾਰਟ ਕਰਾਂਗੇ ਔਰ ਟਾਇਰ ਸਾਡਾ ਚੱਲ ਪਿਆ ਔਰ ਐਕਸੀਲੇਟਰ ਦੇਵਾਂਗੇ ਤਾਂ ਟਾਇਰ ਬਿਲਕੁਲ ਸਾਡਾ ਪਲੇ ਕਰ ਰਿਹਾ। ਤਾਂ ਉਮੀਦ ਕਰਦਾ ਹਾਂ ਕਿ ਸਾਡੀ ਵੀਡੀਓ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਸਾਡੇ ਚੈਨਲ 'ਤੇ ਤੁਹਾਨੂੰ ਮਿਲ ਜਾਣਗੀਆਂ ਔਰ ਸਪੋਰਟ ਕਰਦੇ ਰਹਿਣਾ।
ਬਾਅਦ ਮਿੱਠਾ ਹੋਣਾ।
ਤੋ ਐਕਟਿਵਾ ਦੀ ਵੀ ਬੈਲਟ ਕਿਸ ਤਰ੍ਹਾਂ ਖਤਮ ਹੋਈ ਦੀ ਹੈ, ਕਿਸ ਤਰ੍ਹਾਂ ਬਦਲੀ, ਉਹ ਵੀ ਸਾਡੇ ਚੈਨਲ 'ਤੇ ਵੀਡੀਓ ਪਈ ਆ, ਉਹ ਵੀ ਦੇਖ ਸਕਦੇ ਤੁਸੀਂ। ਔਰ ਸਪਲੈਂਡਰ ਦੀ ਸਲਫ ਚੇਨ ਕਿਸ ਤਰ੍ਹਾਂ ਚੇਂਜ ਕਰਦੇ ਆ, ਉਹ ਵੀ ਸਾਡੇ ਚੈਨਲ 'ਤੇ ਵੀਡੀਓ ਪਈ ਆ। ਤਾਂ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।